ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੱਲ ਕੈਬਨਿਟ ਮੀਟਿੰਗ ਕੀਤੀ। ਇਸ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੁਆਵਜ਼ਾ ਦਿੱਤਾ ਜਾਵੇਗਾ ਤੇ ਦੂਜੇ ਪਾਸੇ ਉੱਥੇ ਹੀ ਜਿਸ ਦਾ ਖੇਤ ਉਸ ਦੀ ਰੇਤ ਨੂੰ ਲੈ ਕੇ ਨੀਤੀ ਨੂੰ ਮਨਜ਼ੂਰੀ ਦਿੱਤੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਡੈਡਲਾਈਨ ਵੀ ਦਿੱਤੀ। ਤੇ ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਜਿਹੜੇ ਕਿ ਬਿਆਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੇ ਇਸ ਫੈਸਲੇ ਨੂੰ ਨਾਮਨਜ਼ੂਰ ਕੀਤਾ ਹੈ। ਤੇ ਜਿਸ ਤੋਂ ਬਾਅਦ ਹੁਣ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ, ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਨੇ ਫੈਸਲਾ ਲਿਆ, ਉਹ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਅਗਲੀਆਂ ਰਣਨੀਤੀਆਂ ਦਾ ਐਲਾਨ ਕਰ ਦਿੱਤਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਜਿਹੜਾ ਅਨਾਉਂਸਮੈਂਟ ਕੀਤੀ ਸੀ ਪਰਸੋਂ ਦੀ ਮੀਟਿੰਗ ਤੋਂ ਬਾਅਦ, ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਕੁਝ ਰਿਆਇਤਾਂ ਦਾ ਐਲਾਨ ਕੀਤਾ ਗਿਆ। ਜਿਹੜਾ ਰੇਤ ਤੇ ਮਿੱਟੀ ਵੇਚਣ ਦਾ ਅਧਿਕਾਰ ਕਿਸਾਨ ਨੂੰ ਦਿੱਤਾ ਗਿਆ, ਇਹ ਸਾਡੀ ਮੰਗ ਸੀ, ਕਿਸਾਨਾਂ ਦੀ ਮੰਗ ਸੀ, ਇਹ ਵਧੀਆ ਫੈਸਲਾ ਹੈਗਾ। ਪਰ 15 ਨਵੰਬਰ ਦੀ ਡੇਟ ਇਹ ਸ਼ਰਤ ਲਾਉਣਾ ਠੀਕ ਨਹੀਂ ਹੈਗਾ। ਹੋ ਸਕਦਾ 15 ਨਵੰਬਰ ਤੱਕ ਪਾਣੀ ਨਾ ਨਿਕਲੇ ਨੀਵੇਂ ਥਾਵਾਂ ਤੋਂ, ਇਹਦੋਂ ਬਾਅਦ ਵੀ ਕਿਸਾਨਾਂ ਨੂੰ ਰੇਤ ਤੇ ਮਿੱਟੀ ਵੇਚਣ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜਾ ਫਸਲਾਂ ਵਾਸਤੇ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਗਿਆ ਵਾ, ਇਹ ਨਾ ਕਾਫੀ ਆ ਔਰ ਅਸੀਂ 70,000 ਰੁਪਏ ਮੁਆਵਜ਼ੇ ਦੀ ਪ੍ਰਤੀ ਏਕੜ ਦੀ ਮੰਗ ਕਰਦੇ ਹੈਗੇ। ਇਹਦੇ ਨਾਲ ਦੀ ਨਾਲ ਇੱਥੇ ਮਜ਼ਦੂਰਾਂ ਦਾ ਕੋਈ ਜ਼ਿਕਰ ਤੱਕ ਨਹੀਂ ਕੀਤਾ। ਸਾਰਾ ਪਿੰਡ ਡੁੱਬਾ, ਮਜ਼ਦੂਰ ਨੇ ਕਿੱਥੇ ਜਾਣਾ ਸੀ, ਉਹਦਾ ਨਾਂ ਤੱਕ ਨਹੀਂ ਲਿਆ ਗਿਆ। ਔਰ ਜਦੋਂ ਪ੍ਰਧਾਨ ਮੰਤਰੀ ਦੌਰਾ ਕਰਨ ਆ ਰਹੇ ਨੇ, 20,000 ਔਰ ਇਹ ਤੋਂ ਅਗਾਂਹ ਜੇ ਕੇਂਦਰ ਮਦਦ ਦਿੰਦਾ, ਤੁਸੀਂ ਕਿੰਨਾ ਦੇ ਸਕਦੇ ਹੋ ਪ੍ਰਤੀ ਏਕੜ, ਇਹਦੀ ਗੱਲ ਵੀ ਨਹੀਂ ਹੋਈ ਹੈਗੀ। ਔਰ ਇਹਦੇ ਨਾਲ ਨਾਲ ਫਸਲਾਂ ਵਿੱਚ ਗੰਨਾ, ਇਹ ਤੋਂ ਅਗਾਂਹ ਮੱਕੀ, ਸਬਜ਼ੀਆਂ, ਉਹਦਾ ਕੋਈ ਜ਼ਿਕਰ ਨਹੀਂ ਉਹਨਾਂ ਵਾਸਤੇ। ਹੁਣ ਗੰਨਾ ਇੱਕ ਸਾਲ ਦੀ ਫਸਲ ਆ, ਉਹ ਦੱਸੋ ਕਿੱਥੋਂ ਫੱਬਦਾ, ਉੱਤੇ 1 ਲੱਖ ਰੁਪਈਆ ਪ੍ਰਤੀ ਏਕੜ ਚਾਹੀਦਾ ਹੈਗਾ। ਇਹ ਗੱਲਾਂ ਛੱਡੀਆਂ ਗਈਆਂ ਵਾ। ਇਹਦੇ ਨਾਲ ਦੀ ਨਾਲ ਜਿਹੜਾ ਵਾ ਕੱਲਾ ਸਹਿਕਾਰੀ ਸੁਸਾਇਟੀਆਂ ਨੂੰ 6 ਮਹੀਨੇ ਕਿਸ਼ਤ ਲੈਣ ਦਾ ਜਿਹੜਾ ਵਾ ਉਹ ਗੱਲ ਕਹੀ ਗਈ ਆ, ਪਰ ਇੱਥੇ ਟੋਟਲੀ ਕਰਜ਼ਾ ਕਿਸਾਨ ਤੇ ਖੇਤ ਮਜ਼ਦੂਰ ਦਾ ਮਾਫ ਹੋਣਾ ਜੀ ਸੀ, ਮਾਰੇ ਜਾਣੇ ਆ। ਔਰ ਜਿੱਥੋਂ ਤੱਕ ਸਵਾਲ ਮ੍ਰਿਤਕਾਂ ਦਾ ਵਾ, ਜਿਹੜੇ ਹੜ੍ਹ ਨਾਲ ਮਾਰੇ ਗਏ ਆ, ਦੇਖੋ ਜਵਾਨ ਤੇ ਕਿਸਾਨ ਇੱਕੋ ਨਿਗਾਹ ਨਾਲ ਦੇਖੋ। ਇਹ ਮੈਨ ਮੇਡ ਔਰ ਕੁਦਰਤੀ ਆਫਤਾਂ 'ਚ ਕਿਸਾਨਾਂ ਦੀ ਡੈਥ ਹੋਈ ਹੈ, 1 ਕਰੋੜ ਰੁਪਈਆ ਉਹਦੇ ਪਰਿਵਾਰਕ ਜੀ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ। ਇਹ 4 ਲੱਖ ਤਾਂ ਪਹਿਲੋਂ ਸੀਗਾ, ਇਹ ਤਾਂ ਪਹਿਲੋਂ ਹੀ ਉਹਦੇ ਵਿੱਚ ਲਿਖਿਆ ਗਿਆ, ਹੜ੍ਹਾਂ ਵਾਲੇ ਖਰਾਬੇ ਦੇ ਵਿੱਚ 4 ਲੱਖ ਦਿੱਤਾ ਜਾਣਾ, ਇਹ ਤੋਂ ਪਹਿਲੋਂ ਵੀ ਦਿੱਤਾ ਜਾਂਦਾ ਸੀ। ਇਹਦੇ ਨਾਲ ਦੀ ਨਾਲ ਜਿਹੜਾ ਘਰਾਂ ਦਾ ਨੁਕਸਾਨ ਜੋ ਵੀ ਹੋਇਆ, ਉਹਦੇ ਤੇ ਕਹਿੰਦੇ ਐਸਟੀਮੇਟ ਲਾਵਾਂਗੇ, ਠੀਕ ਆ, ਪਰ ਜੇ ਇਹ ਕਹਿ ਦਿੰਦੇ ਵੀ ਜਿੰਨਾ ਵੀ ਕਿਸੇ ਘਰ ਦਾ ਨੁਕਸਾਨ ਹੋਇਆ ਹੋਊਗਾ ਓਨਾ ਭਰਪਾਈ ਕਰਾਂਗੇ ਤੇ ਗੱਲ ਸਾਫ਼ ਹੋ ਜਾਂਦੀ। ਪਸ਼ੂਆਂ ਬਾਰੇ ਵੀ ਕੋਈ ਕੈਟਾਗਰੀ ਦਾ ਅਨਾਉਂਸਮੈਂਟ ਨਹੀਂ ਕੀਤਾ ਗਿਆ ਵੀ ਮੱਝ ਨੂੰ ਕਿੰਨਾ ਦਾਂਗੇ, ਗਾਈ ਨੂੰ ਕਿੰਨਾ ਦਾਂਗੇ, ਬੱਕਰੀਆਂ ਦਾ, ਮੁਰਗੀਆਂ ਦਾ ਕੋਈ ਸਪੈਸੀਫਿਕ ਐਲਾਨ ਨਹੀਂ ਹੈ। ਠੀਕ ਹੈ, ਬਣਦਾ ਐਸਟੀਮੇਟ ਤੋਂ ਬਾਅਦ ਹੀ ਆ, ਪਰ ਉਹਦਾ ਕੁਝ ਐਲਾਨ ਨਹੀਂ ਹੈਗਾ ਵੀ ਉਹ ਕਿੱਦਾਂ ਕਰਨਾ। ਇਹ ਤੋਂ ਅਗਾਂਹ ਜਾਂ ਕਣਕ ਬੀਜਣੀ ਆ, ਉਹਦੇ ਵਾਸਤੇ ਬੀਜ, ਖਾਦ, ਦਵਾਈ, ਡੀਜ਼ਲ, ਉਹ ਗੱਲਾਂ ਵੀ ਛੱਡੀਆਂ ਗਈਆਂ ਹੈਗੀਆਂ ਵਾ। ਇਹਦੇ ਗਾਂਹ ਔਰ ਇਹ ਤੋਂ ਗਾਹਾਂ ਜਿਹੜਾ ਕਿਹਾ ਵੀ ਕੁਦਰਤੀ ਇਹ ਆਫਤ ਹੈਗੀ ਆ, ਇਹ ਕੁਦਰਤੀ ਸ਼ਬਦ ਵਰਤ ਕੇ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਤੇ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਤੋਂ ਭੱਜ ਰਹੇ ਨੇ। ਇੱਕ ਬੰਨੇ ਇਹਨਾਂ ਦੀ ਸਾਰੀ ਸਰਕਾਰ ਇਲਜ਼ਾਮ ਲਾ ਰਹੀ ਹੈ ਕੇਂਦਰ ਤੇ ਵੀ ਤੁਸੀਂ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਜਿਵੇਂ ਜਿਵੇਂ ਨਾਲ ਕਰਨਾ ਚਾਹੀਦਾ ਨਹੀਂ ਕੀਤਾ ਹੈਗਾ ਵਾ। 14.11 ਲੱਖ ਕਿਊਸਕ ਦਾ ਜ਼ਿਕਰ ਤਾਂ ਮੰਤਰੀਆਂ ਨੇ, ਖੁਦ ਮੁੱਖ ਮੰਤਰੀ ਨੇ ਕੀਤਾ ਸੀ। ਉਹ ਗੱਲ ਵੀ ਕਹਿਣੀ ਚਾਹੀਦੀ ਸੀ ਵੀ ਪੰਜਾਬ ਦੇ ਡੈਮਾਂ ਤੇ ਸਾਡਾ ਕਬਜ਼ਾ ਹੋਵੇ, ਕੱਲ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਵੀ ਸਾਨੂੰ ਅਧਿਕਾਰ ਦਿੱਤੇ ਜਾਣ। ਔਰ ਜਿਹੜਾ ਮੈਨ ਮੇਡ ਆ, ਮਨੁੱਖਾਂ ਦੀ ਅਣਗਹਿਲੀ ਕਰਕੇ ਜੋ ਕੁਝ ਹੈ, ਉਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਚੁੱਪ ਰਹੇ ਨੇ। ਔਰ ਜਿਹੜਾ ਇਹ ਗੱਲ ਕਹਿਣ 'ਚ ਕੀ ਹਰਜ ਸੀ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਜਿੱਥੋਂ ਸਰਕਾਰ ਦਾ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਉਹਨੂੰ ਦਰੁਸਤ ਕਰਾਂਗੇ, ਇਹ ਗੱਲ ਨਹੀਂ ਵਿੱਚ ਜ਼ਿਕਰਯੋਗ ਆਈ ਵੀ ਕੀ ਜਿਹੜਾ ਕੁਦਰਤੀ ਬਹਾਵ ਆ ਸੜਕਾਂ ਰਾਹੀਂ, ਭਾਰਤਮਾਲਾ ਯੋਜਨਾ ਰਾਹੀਂ, ਉਹਨਾਂ ਦਾ ਹੁਣ ਵਿਸ਼ੇਸ਼ ਖਿਆਲ ਰੱਖਿਆ ਜਾਊਗਾ। ਔਰ ਇਹ ਤੋਂ ਬਾਅਦ ਜਿੰਨੇ ਵੀ ਦਰਿਆਵਾਂ ਦੇ ਤੁਸੀਂ ਬੰਨ੍ਹ ਆ, ਕੰਕਰੀਟ ਰਾਹੀਂ ਪੱਕੇ ਕਰਨ ਦਾ ਕੁਝ ਤਜਵੀਜ਼ ਲਿਆਉਂਦੇ ਤਾਂ ਕੁਝ ਸੈਂਟਰ ਕੋਲੋਂ ਮੰਗ ਕਰਦੇ ਵੀ ਇਸ ਢੰਗ ਨਾਲ ਗਾਹਾਂ ਵੀ ਬਰਸਾਤਾਂ ਹੋਣੀਆਂ ਰਹਿਣੀਆਂ ਨੇ ਔਰ ਗਾਹਾਂ ਪੰਜਾਬੀਆਂ ਦੀਆਂ ਫਸਲਾਂ ਔਰ ਨਸਲਾਂ ਹੜ੍ਹਾਂ ਨਾਲ ਨਾ ਮਰਨ, ਇਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਕੁਝ ਨਹੀਂ ਬੋਲਿਆ ਹੈਗਾ। ਔਰ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਦੀਆਂ ਮੰਗਾਂ ਤੋਂ ਮੁੱਖ ਮੰਤਰੀ ਸਾਹਿਬ ਕੋਸਾਂ ਦੂਰ ਨੇ। 12 ਨੂੰ ਅਸੀਂ ਮੰਗ ਪੱਤਰ ਦੇਣਾ ਹੈਗਾ ਵਾ। ਔਰ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਵੱਡੇ ਅੰਦੋਲਨ ਲਈ ਸਾਰਿਆਂ ਨੂੰ ਰਲ ਕੇ ਕਰਨ ਦੀ ਅਸੀਂ ਇੱਕ ਆਵਾਜ਼ ਦਿੰਦੇ ਹਾਂ, ਤਿਆਰ ਰਹੋ।